ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Phagwara Jalandhar national highway ਤੇ ਹਵੇਲੀ ਦੇ ਨਜ਼ਦੀਕ ਪਿੰਡ ਖਜੂਰਲਾ ਵਿੱਚ ਸਥਿਤ ਸਟੇਟ ਬੈਂਕ ਆਫ ਇੰਡੀਆ ਦੇ ATM ਨੂੰ ਤੜਕਸਾਰ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਘਟਨਾ ਸਵੇਰੇ ਕਰੀਬ 4 ਵਜੇ ਦੀ ਦੱਸੀ ਜਾ ਰਹੀ ਹੈ, ਜਿਸ ਬਾਰੇ ਪਿੰਡ ਖਜੂਰਲਾ ਦੇ ਸਰਪੰਚ ਵੱਲੋਂ ਪੁਲਿਸ ਨੂੰ ਸੂਚਿਤ ਕਰਨ ਤੇ SP Madhavi Sharma ਅਤੇ DSP Bharat Bhushan ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ। DSP Bharat Bhushan ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੂੰ ਸਵੇਰੇ 8 ਵਜੇ ਸੂਚਨਾ ਪ੍ਰਾਪਤ ਹੋਈ। ਉਨ੍ਹਾਂ ਕਿਹਾ ਕਿ ਮੌਕੇ ਤੇ ਪਾਇਆ ਗਿਆ ਕਿ ਉੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ ਸੀ। ਇਸ ਸੰਬੰਧੀ ਬੈਂਕ ਨੂੰ ਪਹਿਲਾਂ ਵੀ ਲਿਖਤੀ ਭੇਜਿਆ ਗਿਆ ਸੀ। CCTV ਕੈਮਰੇ ਬੇਸ਼ੱਕ ਚਾਲੂ ਹਾਲਤ ਵਿੱਚ ਹਨ, ਪਰ ਉਹਨਾਂ ਦੀ ਰਿਕਾਰਡਿੰਗ ਮੌਜੂਦ ਨਹੀਂ ਹੈ। ਇਸ ਵਾਰਦਾਤ ਵਿੱਚ ਕੁੱਲ ਕਿੰਨੀ ਰਾਸ਼ੀ ਦੀ ਲੁੱਟ ਹੋਈ ਹੈ, ਇਸ ਬਾਰੇ ਸਮਾਚਾਰ ਲਿਖੇ ਜਾਣ ਤੱਕ ਬੈਂਕ ਵੱਲੋਂ ਪੁਲਿਸ ਨੂੰ ਸੂਚਿਤ ਨਹੀਂ ਕੀਤਾ ਗਿਆ। ਇਸ ਬੈਂਕ ਦੇ ਪ੍ਰਬੰਧਕਾਂ ਵੱਲੋਂ ਕਿਸੇ ਗਾਰਡ ਦੀ ਤਾਇਨਾਤੀ ਨਾ ਕਰਨਾ ਅਤੇ CCTV ਕੈਮਰਿਆਂ ਦੀ ਰਿਕਾਰਡਿੰਗ ਨਾ ਹੋਣਾ ਬੈਂਕ ਦੀ ਵੱਡੀ ਲਾਪਰਵਾਹੀ ਨੂੰ ਦਰਸਾਉਂਦਾ ਹੈ। ਪੇਸ਼ ਹੈ ਇੱਕ ਰਿਪੋਰਟ।
ਹੁਣ ਤੱਕ ਇਨਫੋਰਮੇਸ਼ਨ ਹੈ, ਇਹਨਾਂ ਦੇ ਸਰਵੇਲੈਂਸ ਸਿਸਟਮ ਡਿਪਲੋਇਡ ਹੁੰਦੇ ਆ ਤੇ ਸਰਵੇਲੈਂਸ ਸਿਸਟਮ ਤੇ ਈਮੇਲ ਜਾਂਦੀ ਹੈ। ਇਹਨਾਂ ਦਾ ਆਪਣਾ ਕੰਟਰੋਲ ਰੂਮ ਸੈਟਅਪ ਹੁੰਦਾ ਹੈ। ਕੰਟਰੋਲ ਰੂਮ ਤੇ 24 ਘੰਟੇ ਬੰਦੇ ਡਿਪਲੋਇਡ ਹੁੰਦੇ ਆ, ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਹੈ ਪੁਲਿਸ ਨੂੰ, ਬੈਂਕ ਮੈਨੇਜਰ ਨੂੰ, ਸਭ ਨੂੰ ਅਲਰਟ ਕਰਨਾ ਜਿੱਦਾਂ ਹੀ ਈਮੇਲ ਆਉਂਦੀ ਹੈ ATM ਦੇ ਨਾਲ ਛੇੜਖਾਨੀ ਦੀ। ਨਾ ਕਿਸੇ ਨੇ ਬੈਂਕ ਦੇ ਮੈਨੇਜਰ ਨੂੰ, ਬੈਂਕ ਮੈਨੇਜਰ ਦੀ ਕਹਿਣ ਦੇ ਮੁਤਾਬਿਕ ਕੋਈ ਫੋਨ ਨਹੀਂ ਆਇਆ, ਕੋਈ ਅਲਰਟ ਨਹੀਂ ਕੀਤਾ। ਮੁਕਾਮੀ ਪੁਲਿਸ ਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਇੱਕ ਈਮੇਲ ਦੇ ਸਹਾਰੇ ਅਸੀਂ ਕਿਵੇਂ ਪੂਰੇ ਬੈਂਕ ਦੀ ATM ਦੀ ਸਿਕਿਉਰਿਟੀ ਨੂੰ ਛੱਡ ਕੇ ਜਾ ਸਕਦੇ ਹਾਂ? ਤਾਂ ਬਿਲਕੁਲ ਵੀ ਮੰਨਣਯੋਗ ਗੱਲ ਨਹੀਂ।
ਮੈਮ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਬੈਂਕ ਵਾਲਿਆਂ ਦੀ ਕੀ ਅਣਗਹਿਲੀ ਲੱਗਦੀ ਹੈ? ਕੀ ਲੱਗਦਾ ਬੈਂਕ ਵਾਲਿਆਂ ਨੂੰ?
ਦੀ ਬਹੁਤ ਵੱਡੀ ਅਣਗਹਿਲੀ ਹੈ। ਨਾ ਕਿਤੇ ਸਿਕਿਉਰਿਟੀ ਗਾਰਡ ਡਿਪਲੋਇਡ ਹੈ, ਨਾ ਇਹਨਾਂ ਦਾ ਸਰਵੇਲੈਂਸ ਸਿਸਟਮ ਵਰਕ ਕਰ ਰਿਹਾ ਹੈ, ਨਾ ਇਹਨਾਂ ਦੇ DVRs work ਕਰ ਰਹੇ ਹੈ।
ਤੇ ਮੈਮ, SP ਸਾਹਿਬ, ਫਿਰ ਬਣਦੀ ਕਾਰਵਾਈ ਇਹਨਾਂ ਤੇ ਵੀ ਕੀਤੀ ਜਾਵੇ, ਕਰਨੀ ਚਾਹੀਦੀ ਫਿਰ ਤੇ?
ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ ਤੇ ਪੁਲਿਸ ਵੱਲੋਂ ਰਿਟਨ ਇਹਨਾਂ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ, ਇਨਸਟਰਕਸ਼ਨਸ ਦਿੱਤੀਆਂ ਜਾਂਦੀਆਂ, ਇਸ ਦੇ ਬਾਵਜੂਦ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ। ਤੇ ਹਰ ਲੈਵਲ ਤੇ, ਬੈਂਕ ਦੇ ਜ਼ੋਨਲ ਲੈਵਲ ਤੇ, ਸਿਕਿਉਰਿਟੀ ਲੈਵਲ ਤੇ, CCTV cameras ਦੀ ਜਿਹੜੀ ਇਹਨਾਂ ਦੀ ਆਊਟਸੋਰਸਡ ਕੰਪਨੀ ਹੈ, ਹਰ ਲੈਵਲ ਤੇ ਇਹਨਾਂ ਵੱਲੋਂ ਲੈਪਸ ਹੈ। ਤੇ ਇਸ ਚੀਜ਼ ਨੂੰ ਡੈਫੀਨਿਟਲੀ ਪੁਲਿਸ ਵੱਲੋਂ ਵੀ ਇਸ ਚੀਜ਼ ਤੇ ਪੂਰਾ ਗੌਰ ਫਰਮਾਇਆ ਜਾਏਗਾ ਤੇ ਸਰਕਾਰ ਨੂੰ ਵੀ ਅਸੀਂ ਲਿਖ ਕੇ ਭੇਜਾਂਗੇ ਕਿ ਇਸ ਚੀਜ਼ ਤੇ ਐਕਸ਼ਨ ਲਿਆ ਜਾਏ।
ਲੱਗਦਾ ਵੀ ਅੱਜ ਫਗਵਾੜਾ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਜਾਏਗਾ ਬੈਂਕ ਵਾਲਿਆਂ ਤੇ।
ਅਸੀਂ ਸਾਰੀ ਚੀਜ਼ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੇ ਵਿੱਚ ਜੋ ਜੋ ਆਏਗਾ, ਜਿਸ ਜਿਸ ਦੀ ਸ਼ਮੂਲੀਅਤ ਆਏਗੀ, ਜਿਸ ਜਿਸ ਦਾ ਲੈਪਸ ਆਏਗਾ, ਹਰ ਕਿਸੇ ਤੇ ਐਕਸ਼ਨ ਹੋਏਗਾ।
ਇਹ ਖਜੂਰਲੇ ਪਿੰਡ ਦੇ ਵਿੱਚ ATM ਲੱਗਾ ਹੋਇਆ ਸੀ, SBI ਦੀ ਇੱਥੇ ਬ੍ਰਾਂਚ ਆ, ਤੇ ਉਹ ਰਾਤ ਜਿਹੜਾ ATM break ਹੋਣ ਦੀ ਇਨਫੋਰਮੇਸ਼ਨ ਮਿਲੀ ਆ। ਸਰਪੰਚ ਨੇ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ ਆ ਕਿ ਇੱਦਾਂ ਜਿਹੜਾ ਆ ਉਹ ਬ੍ਰੇਕ ਹੋਇਆ ATM ਸਾਡੇ ਪਿੰਡ ਦਾ।
ਬੈਂਕ ਵੱਲੋਂ ਕੋਈ ਵੀ ਜਿਹੜੀ ਆ ਅਜੇ ਤੱਕ ਇਨਫੋਰਮੇਸ਼ਨ ਜਿਹੜੀ ਆ ਜਾਂ ਫੁਟੇਜ ਵਗੈਰਾ ਪ੍ਰੋਵਾਈਡ ਨਹੀਂ ਕਰਾਈ ਗਈ ਤੇ ਨਾ ਹੀ ਇਹਨਾਂ ਨੇ ਅਜੇ ਤੱਕ ਜਿਹੜਾ ਆ ਉਹ ਜਿਹੜਾ ANC ਇਹਨਾਂ ਦੀ 1 ਤਰੀਕ ਤੋਂ ਹੀ ਜਿਹੜੀ ਬੰਦ ਆ। ਕਾਫੀ ਵੱਡਾ ਲੈਕ ਹੈ ਜੀ ਇਹਨਾਂ ਦੇ ਬੈਂਕ ਦੇ ਵਿੱਚ। ਬਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਅਮਾਉਂਟ ਵਗੈਰਾ ਕਿੰਨੀ ਦੱਸੀ ਇਹਨਾਂ ਨੇ ਕੁਛ?
ਸਰ, ਅਮਾਊਂਟ ਵਗੈਰਾ?
ਅਮਾਉਂਟ ਅਜੇ ਕਰ ਰਹੇ ਆ ਜੀ। ਇਹਨਾਂ ਨੇ ਗਾਰਡ ਵੀ ਜਿਹੜਾ ਇਹਨਾਂ ਨੂੰ ਕਾਫੀ ਅਸੀਂ ਲੈਟਰ ਜਾਰੀ ਕੀਤੇ ਸੀ ਕਿ ਗਾਰਡ ਇੱਥੇ ਰੱਖਿਆ ਜਾਵੇ। ਇਸ ਤੋਂ ਪਹਿਲਾਂ ਵੀ ਇੱਕ 22 ਦੇ ਵਿੱਚ ਵੀ ਇੱਥੇ ਹੋਈ ਸੀ ਅਟੈਂਪਟ, ਉਦੋਂ ਵੀ ਪੈਸੇ ਗਏ ਸੀ। ਫਿਲਹਾਲ ਇਹ ਦੱਸ ਰਿਹਾ, ਇਹ ਕਹਿ ਰਿਹਾ ਕਿ ਗਾਰਡ ਅਸੀਂ ਨਹੀਂ ਰੱਖਿਆ ਕਿਉਂਕਿ ਪੈਸੇ ਜਿਹੜੇ ਆ ਉਹ ATM 'ਚ ਜ਼ਿਆਦਾ ਨਹੀਂ ਸੀ ਹੁੰਦੇ ਹੈਗੇ ਤੇ ਇਸੇ ਕਰਕੇ ਗਾਰਡ ਨਹੀਂ ਸੀ ਇਹਨਾਂ ਨੇ ਰੱਖਿਆ ਹੋਇਆ ਤੇ ਬਾਕੀ ਵੈਰੀਫਾਈ ਕਰ ਲੈਣੇ ਆ।
ਸਰ ਹਾਂਜੀ ਸਰ, ਕਿੰਨੇ ਕੁ ਵਜੇ ਹੋਇਆ ਇਹ?
ਅਜੇ ਇਹਨਾਂ ਨੇ ਦੱਸਿਆ ਨਹੀਂ ਸਾਨੂੰ। ਅਜੇ ਤੇ ਨਾ ਬੈਂਕ ਵੱਲੋਂ ਕੋਈ ਸਾਨੂੰ ਜਿਹੜੀ ਆ ਫੁਟੇਜ ਪ੍ਰੋਵਾਈਡ ਨਹੀਂ ਕਰਾਈ ਗਈ। ਅਦਰਵਾਈਜ਼ ਅਸੀਂ ਦਾਇਣੇ ਬਾਏਂ ਤੋਂ ਜਿਹੜੀ ਫੁਟੇਜ ਦੇ ਮੁਤਾਬਕ 3 ਵਜੇ ਤੋਂ ਲੈ ਕੇ 3:30 ਦੇ ਵਿੱਚ ਵਿੱਚ ਦਾ ਇਨਸੀਡੈਂਟ ਜਿਹੜਾ ਆ ਉਹ ਕਲੀਅਰ ਹੋ ਰਿਹਾ।
ਡਿਪਟੀ ਸਾਹਿਬ, ATM ਪੱਟ ਕੇ ਲੈ ਗਏ ਕਿ ATM ਕੱਟਿਆ ਗਿਆ?
ATM ਤੋੜਿਆ ਗਿਆ ਜਾਂ ਕੱਟਿਆ ਗਿਆ?
ਇਨੀਸ਼ੀਅਲੀ ਜੋ ਦੇਖਿਆ ਜੀ, ਕੱਟ ਕੇ ਲੈ ਕੇ ਗਏ ਆ। ਬਾਕੀ ਫਰਦਰ ਜਿਹੜੀ ਫੁਟੇਜ ਵਗੈਰਾ ਜਦੋਂ ਆਉਂਦੀ ਆ, ਉੱਥੋਂ ਜ਼ਿਆਦਾ ਕਲੀਅਰ ਹੋਏਗਾ ਜੀ।
ਅੱਛਾ ਜੀ।
ਅਜੇ ਬੈਂਕ ਵਾਲੇ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਰਹੇ।
ਡਿਪਟੀ ਸਾਹਿਬ, ਕਿੰਨੇ ਵਜੇ ਤੁਸੀਂ ਮਾਰਨਿੰਗ ਕਿੰਨੇ ਵਜੇ ਆਏ ਹੋਏ ਆ ਜੀ?
ਅਸੀਂ ਤੇ ਜਿਹੜਾ 9:30 ਵਜੇ ਸਰਪੰਚ ਦਾ ਫੋਨ ਆਇਆ ਸੀ ਜੀ।
ਅੱਛਾ ਜੀ।
ਮਤਲਬ ਕਿ ਇਹਨਾਂ ਵੱਲੋਂ ਕੋਈ ਵੀ ਜਿਹੜਾ ਆਪਣਾ ਸਿਕਿਉਰਿਟੀ ਦਾ ਜਿਹੜਾ ਇਹਨਾਂ ਦੇ ਇੰਤਜ਼ਾਮ ਹੁੰਦੇ ਆ ਕਿ ਇਹਨਾਂ ਦੇ ਪੂਰੇ ਉਸੇ ਵੇਲੇ ਜਿਹੜੀ ਆ ਮੇਲ ਜਾਂ ਜਿਹੜੇ ਵੀ ਸਰਵੀਲੈਂਸ ਸਿਸਟਮ ਇਹਨਾਂ ਨੇ ਬੈਂਕ ਦੇ ਵਿੱਚ ਚੱਲਦਾ ਹੁੰਦਾ, ਉਹ ਬਿਲਕੁਲ ਹੀ ਇਹਨਾਂ ਦਾ ਫਲਾ ਆ, ਬਿਲਕੁਲ ਹੀ ਕੋਈ ਵੀ ਜਿਹੜਾ ਆ ਉਹ ਸਰਵੀਲੈਂਸ ਦਾ ਸਿਸਟਮ ਨਹੀਂ ਚੱਲ ਰਿਹਾ ਸੀ ਇਹਨਾਂ ਦਾ।
ਡਿਪਟੀ ਸਾਹਿਬ, ਹੁਣ ਤਾਂ ਕਾਫੀ ਟਾਈਮ ਹੋ ਗਿਆ, 12:30 ਹੋ ਗਿਆ, ਹੁਣ ਤੱਕ ਇਹਨਾਂ ਨੇ ਕੋਈ ਨਹੀਂ ਦੱਸਿਆ ਵੀ ਕਿੰਨੀ ਕੁ ਅਮਾਉਂਟ ਗਈ ਆ।
ਸਰ
ਮਤਲਬ ਟਿਲ ਡੇਟ ਅਜੇ ਤੱਕ ਇਹਨਾਂ ਨੇ ਸਾਨੂੰ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਪਾਏ। ਬਾਕੀ ਫਰਦਰ ਫੁਟੇਜ ਲੈਣ ਤੋਂ ਬਾਅਦ ਹੀ ਇਹਨਾਂ ਦੀ ਬਾਕੀ ਦੇਖਾਂਗੇ।
ਸਰ ਕੋਈ
ਡਿਪਟੀ ਸਾਹਿਬ, ਇੱਦਾਂ ਦੇ ਘਟਨਾ ਕਾਫੀ ਵਾਪਰ ਚੁੱਕੀਆਂ ਇੱਦਾਂ ਦੀਆਂ, ਜਿਹੜੀ ਬੈਂਕ ਵਾਲੇ ਨਹੀਂ ਕੋਈ ਇੱਦਾਂ ਦੀ ਫੁਟੇਜ ਦਿੰਦੇ ਜਾਂ ਸਿਕਿਉਰਿਟੀ।
ਬੈਂਕ ਵਾਲਿਆਂ ਨੂੰ ਜੀ ਬਹੁਤ ਵੱਖ-ਵੱਖ ਸਮੇਂ 'ਤੇ ਚੈੱਕ ਕਰ ਰਹੇ ਆ ਜੀ।
ਇੱਕ ਮਿੰਟ ਜੀ, ਇੱਕ ਮੇਰਾ ਸਵਾਲ ਪੂਰਾ ਹੋਣ। ਨਾ ਕੋਈ ਸਿਕਿਉਰਿਟੀ ਰੱਖਦੇ ਆ ਜੀ, ਨਾ ਕੋਈ ਇਹ ਹੁਣ ਤੱਕ ਡਿਟੇਲ ਦਿੰਦੇ ਪੁਲਿਸ ਨੂੰ। ਪਹਿਲਾਂ ਵੀ ਹੋ ਚੁੱਕਾ ਹੈ, ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਇਹਨਾਂ ਬੈਂਕ ਵਾਲਿਆਂ ਤੇ ਜੀ?
ਬਿਲਕੁਲ ਜੀ, ਇਸ ਵਾਰੀ ਐਕਸ਼ਨ ਵੀ ਹੋਏਗਾ ਇਹਨਾਂ ਖਿਲਾਫ, ਠੀਕ ਹੈ ਜੀ, ਕਿਉਂਕਿ ਅਸੀਂ ਇਹਨਾਂ ਨੂੰ ਵੱਖ-ਵੱਖ ਸਮੇਂ 'ਤੇ ਜਿਹੜੀਆਂ ਲੈਟਰਾਂ ਜਾਰੀ ਕੀਤੀਆਂ ਸੀ ਕਿ ਇਹ ਪਹਿਲਾਂ ਵੀ ਇੰਸੀਡੈਂਟ ਇਸ ਬੈਂਕ ਦੇ ਵਿੱਚ ਹੋ ਚੁੱਕਾ 22 ਦੇ ਵਿੱਚ, ਤੇ ਫਿਰ ਵੀ ਇਸ ਤਰ੍ਹਾਂ ਨੇ ਸਾਡੀਆਂ ਚਿੱਠੀਆਂ ਦੇ ਬਾਵਜੂਦ ਵੀ ਇੱਥੇ ਕੋਈ ਗਾਰਡ ਜਿਹੜਾ ਆ ਉਹ ਡਿਪਲਾਈ ਨਹੀਂ ਕੀਤਾ ਜੀ।
ਕੁਛ ਇਹ ਪਤਾ ਲੱਗਿਆ ਲੁਟੇਰੇ ਆਏ ਕਿੱਦਾਂ ਸੀਗੇ? ਲੁਟੇਰੇ ਜਿਹੜੇ ਆ ਗੱਡੀ 'ਚ ਆਏ ਜਾਂ ਕਿੱਦਾਂ ਆਏ ਆ?
ਮੈਂ ਉਹ ਦੁਬਾਰਾ ਰਿਪੀਟ ਕਰ ਦਿੰਦਾ ਜੀ ਕਿ ਇੱਥੇ ਆਲਰੇਡੀ ਜਿਹੜੀ ਲਹਿਣੇ ਬਾਏ ਤੋਂ ਜਿਹੜੀ ਫੁਟੇਜ ਸਾਨੂੰ ਹਾਸਲ ਹੋਈ ਆ, ਉਹਦੇ ਤੋਂ ਹੀ ਅਸੀਂ ਫਰਦਰ ਜਿਹੜਾ ਕਰ ਰਹੇ ਹਾਂ ਤੇ ਜਿਹੜੀ ਬੈਂਕ ਵੱਲੋਂ ਵੀ ਜਿਹੜੀ ਫੁਟੇਜ ਜਦੋਂ ਪ੍ਰੋਵਾਈਡ ਕਰਾਈ ਜਾਏਗੀ, ਐਕਚੁਅਲ 'ਚ ਉਦੋਂ ਪੋਜੀਸ਼ਨ ਪਤਾ ਲੱਗੇਗੀ ਕਿ ਕਿਹੜਾ ਵਹੀਕਲ ਆ ਜਾਂ ਕਿੰਨੇ ਜਿਹੜੇ ਹੈਗੇ ਸੀ ਕਰਨ ਵਾਲੇ ਜਿਹੜੇ।
ਕਿਹੜੀ ਬੈਂਕ ਹੈ ਜੀ ਇਹ?
ਸਰ ਕੈਮਰੇ
SBI ਦੀ ਬੈਂਕ ਹੈ।
ਸਰ, ਕੈਮਰੇ ਵਗੈਰਾ ਨਹੀਂ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਪਰ ਕੈਮਰੇ ਅਜੇ ਤੱਕ ਜਿਹੜਾ ਵਰਕਿੰਗ ਕੰਡੀਸ਼ਨ ਉਹਨਾਂ ਦੇ ਲੱਗੇ ਹੋਏ ਆ, ਇਹਨਾਂ ਦਾ ਬੈਕਅਪ ਜਿਹੜਾ ਦੇਖਣ ਆਏ ਆ ਇਹਨਾਂ ਦੇ, ਜਿਹੜਾ ਨੂੰ ਇਹਨਾਂ ਨੇ ਸਰਵੇਲੈਂਸ ਦਿੱਤੀ ਹੋਈ ਹੈ ਬੈਂਕ ਦੀ, ਪਰ ਟਿਲ ਟਾਈਮ ਜਿਹੜਾ ਆ ਅਜੇ ਤੱਕ ਵੀ ਇਹ ਸਰਵੇਲੈਂਸ ਪ੍ਰੋਵਾਈਡ ਨਹੀਂ ਕਰਾ ਪਾਏ।
ਸਰ, ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਫਿਲਹਾਲ?
ਸਰਪੰਚ ਦੇ ਬਿਆਨ ਤੇ FIR ਦਰਜ ਕਰ ਰਹੇ ਹਾਂ ਜੀ, ਕਿਉਂਕਿ ਇਹਨਾਂ ਨੇ ਤੇ ਅਜੇ ਤੱਕ ਸਾਨੂੰ ਪ੍ਰੋਵਾਈਡ ਹੀ ਕੁਛ ਨਹੀਂ ਕਰਾਇਆ ਡਾਟਾ ਜੀ।
ਤੇ ਕੀ ਲੱਗਦਾ ਇਹਦੇ ਵਿੱਚ ਬੈਂਕ ਵਾਲਿਆਂ ਦਾ ਕੀ ਲੱਗਦਾ ਤੁਹਾਨੂੰ ਬਈ?
ਬੈਂਕ ਵਾਲਿਆਂ ਦਾ ਕੋਈ ਬਹੁਤ ਵੱਡਾ ਲੈਕ ਹੈ ਜੀ।
ਠੀਕ ਨਾ ਜੀ ਆਪਣਾ?
ਅਜੇ ਕੁਮਾਰ ਆ ਜੀ, ਬਲਾਕ ਸੰਮਤੀ ਮੈਂਬਰ, ਸਾਬਕਾ ਸਰਪੰਚ।
ਹਾਂ ਸਰ, ਕੀ ਮਾਮਲਾ ਕੀ ਇੱਕ ਜਿਹੜਾ ਖਜੂਰਲੇ ਪਿੰਡ ਦੇ ਵਿੱਚ ਤੁਸੀਂ ਅੱਜ ਬੈਂਕ ਦੇ ਬਾਹਰ ਖੜ੍ਹੇ ਆ?
ਇਹ ਰਾਤ 1:30-2 ਵਜੇ ਦੇ ਵਿੱਚ ATM ਲੁੱਟ ਕੇ ਲੈ ਗਏ ਜੀ।
ਕੋਈ ਕੈਸ਼ ਵਗੈਰਾ ਹੈਗਾ ਸੀ?
ਕੈਸ਼ ਹਾਂਜੀ ਹੈਗਾ ਸੀ।
ਕਿੰਨਾ ਕੁ ਸੀਗਾ ਸਰ?
ਕੈਸ਼ ਇੱਦਾਂ ਨਹੀਂ ਦੱਸਿਆ, ਟੋਟਲ ਕੈਸ਼ ਹੈਗਾ ਸੀ ਇੰਨਾ।
ਆਈਡੀਆ ਕਿੰਨਾ ਕੁ ਫਿਰ ਵੀ?